ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਖੜੇ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਹਾਰਟੀਕਲਚਰ ਡਿਪਾਰਟਮੈਂਟ ਦੇ ਵਿੱਚ, ਜਿੱਥੇ ਕਿ ਭਾਈ ਕਾਹਨ ਸਿੰਘ ਨਾਭਾ ਜੀ ਵੱਲੋਂ ਲਿਖਤ ਮਹਾਨ ਕੋਸ਼ ਦੀਆਂ ਪੋਥੀਆਂ ਦੀ ਵੱਡੇ ਪੱਧਰ ਤੇ ਬੇਅਦਬੀ ਕੀਤੀ ਜਾ ਰਹੀ ਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਜਦੋਂ ਇਹ ਮਹਾਨ ਕੋਸ਼ ਦੇਖ ਕੇ ਲਿਖਿਆ ਜਾਂਦਾ ਆ, ਉਹਦੀਆਂ ਪੈਂਹਠ ਹਜ਼ਾਰ ਐਂਟਰੀਆਂ ਦੇ ਵਿੱਚੋਂ ਤੀਹ ਤੋਂ ਪੈਂਤੀ ਹਜ਼ਾਰ ਐਂਟਰੀਆਂ ਦੀ ਗਲਤ ਐਂਟਰੀ ਕੀਤੀ ਜਾਂਦੀ ਆ। ਜਦੋਂ ਵਿਦਵਾਨਾਂ ਦੇ ਵੱਲੋਂ ਇਸ ਮਹਾਨ ਕੋਸ਼ ਨੂੰ ਪੜ੍ਹਿਆ ਜਾਂਦਾ, ਦੇਖਿਆ ਜਾਂਦਾ, ਉਹਨਾਂ ਨੇ ਇਸ ਮਹਾਨ ਕੋਸ਼ ਦੇ ਉੱਪਰ ਇਤਰਾਜ਼ ਜਤਾਇਆ। ਇਤਰਾਜ਼ ਜਤਾਉਣ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਇਸ ਮਹਾਨ ਕੋਸ਼ ਦੀ ਵਿਕਰੀ ਦੇ ਉੱਪਰ ਰੋਕਥਾਮ ਲਗਾ ਦਿੱਤੀ ਗਈ। ਇਹ ਮਹਾਨ ਕੋਸ਼ ਦਾ ਕੋਰਟ ਕੇਸ ਕੋਰਟ ਦੇ ਵਿੱਚ ਚਲਾ ਗਿਆ। ਅੱਜ ਕੁਝ ਸਮਾਂ ਪਹਿਲਾਂ ਇਸ ਮਹਾਨ ਕੋਸ਼ ਨੂੰ ਨਸ਼ਟ ਕਰਨ ਦਾ ਫੈਸਲਾ ਆਉਂਦਾ ਵਿਧਾਨ ਸਭਾ ਦੇ ਵੱਲੋਂ ਕਿ ਇਸ ਮਹਾਨ ਕੋਸ਼ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਡਿਸਟਰੋਏ ਕਰੇ। ਪੰਜਾਬੀ ਯੂਨੀਵਰਸਿਟੀ ਪਟਿਆਲਾ ਆਪਣੇ ਪ੍ਰੋਫੈਸਰਾਂ ਦੀ ਇੱਕ ਨਿਯੁਕਤੀ ਕਰਦੀ ਆ, ਇੱਕ ਕਮੇਟੀ ਬਣਦੀ ਆ। ਉਹ ਕਮੇਟੀ ਵੱਲੋਂ ਇਹ ਤਰਕ ਦਿੱਤਾ ਜਾਂਦਾਗਾ ਕਿ ਅਸੀਂ ਇਕੋ ਫ੍ਰੈਂਡਲੀ ਹੋਣ ਦੇ ਨਾਤੇ ਮਹਾਨ ਕੋਸ਼ ਦੀਆਂ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਹਜ਼ਾਰ ਜਿਹੜੀਆਂ ਕਾਪੀਆਂ ਆ, ਉਹਨੂੰ ਅਸੀਂ ਮਿੱਟੀ ਦੇ ਖੱਡੇ ਪੱਟ ਕੇ, ਉਹਦੇ ਵਿੱਚ ਸੁੱਟ ਕੇ, ਉੱਪਰ ਉਹਦੇ ਪਾਣੀ ਛੱਡ ਕੇ, ਗਾਲ ਕੇ, ਜਿਹੜਾ ਅਸੀਂ ਇਕੋ ਫ੍ਰੈਂਡਲੀ ਹੋਣ ਦਾ ਜਿਹੜਾ ਸੁਨੇਹਾ ਦੇ ਕੇ ਤਾਂ ਅਸੀਂ ਇਸ ਮਹਾਨ ਕੋਸ਼ ਨੂੰ ਡਿਸਟਰੋਏ ਕਰਾਂਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਹ ਮਹਾਨ ਕੋਸ਼ ਦੀਆਂ ਉਹ ਪੋਥੀਆਂ ਕਿ ਜਿਨ੍ਹਾਂ ਦੇ ਉੱਪਰੋਂ ਅਜੇ ਤੱਕ ਪਲਾਸਟਿਕ ਦਾ ਇਨਵਲਪ ਵੀ ਨਹੀਂ ਉਤਰਿਆ, ਉਸ ਢੇਰ ਦੇ ਵਿੱਚ ਅਸੀਂ ਇਸ ਖੱਡੇ ਦੇ ਵਿੱਚ ਇਸੇ ਤਰੀਕੇ ਦੇ ਨਾਲ ਬੰਦ ਮਹਾਨ ਕੋਸ਼ ਦੀਆਂ ਪੋਥੀਆਂ ਨੂੰ ਸੁੱਟਿਆ ਗਿਆ। ਮੈਂ ਉਹਨਾਂ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਹ ਇਕੋ ਫ੍ਰੈਂਡਲੀ ਆ? ਕੀ ਇਹ ਪਾਣੀ ਦੇ ਵਿੱਚ ਗਲ ਜਾਏਗਾ? ਦੂਸਰੀ ਗੱਲ, ਇਹ ਮਹਾਨ ਕੋਸ਼ ਕਿਸੇ ਵਾਸਤੇ ਕੋਸ਼ ਹੋ ਸਕਦਾ, ਕਿਸੇ ਵਾਸਤੇ ਪੁਸਤਕ ਹੋ ਸਕਦੀ ਆ, ਕਿਸੇ ਵਾਸਤੇ ਪੰਜਾਬੀ ਦੀ ਕਿਤਾਬ ਹੋ ਸਕਦੀ ਆ, ਇਹ ਪਰ ਸਾਡੇ ਵਾਸਤੇ ਧਾਰਮਿਕ ਪੋਥੀ ਆ। ਉਹ ਕਿਵੇਂ ਕਿ ਇਸ ਮਹਾਨ ਕੋਸ਼ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕੱਲੇ ਕੱਲੇ ਸ਼ਬਦ ਦੀ ਐਂਟਰੀ, ਉਸ ਤੋਂ ਬਾਅਦ ਦਸਮ ਗ੍ਰੰਥ ਦੀ ਐਂਟਰੀ, ਉਸ ਤੋਂ ਬਾਅਦ ਸਰਬਲੋਹ ਗ੍ਰੰਥ ਦੀ ਐਂਟਰੀ ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸੈਕੰਡਰੀ ਸੋਰਸਸ ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਆ, ਉਹਨਾਂ ਦੇ ਇੰਦਰਾਜ ਦੇ ਵਿੱਚ ਦਰਜ ਕੀਤੇ ਗਏ ਆ। ਪਰ ਪੰਜਾਬੀ ਯੂਨੀਵਰਸਿਟੀ ਦੇ ਵੱਲੋਂ, ਵਾਈਸ ਚਾਂਸਲਰ ਸਾਹਿਬ ਦੇ ਵੱਲੋਂ ਆਰਐਸਐਸ ਦੇ ਏਜੰਡੇ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੀ ਗੁਰਬਾਣੀ ਦੀ ਬੇਅਦਬੀ ਕੀਤੀ ਜਾ ਰਹੀ ਆ। ਆਹ ਤੁਹਾਡੇ ਸਾਹਮਣੇ ਟਰਾਲੀਆਂ ਦੇ ਰਾਹੀਂ ਲਿਆ ਕੇ, ਪੈਰਾਂ ਦੇ ਵਿੱਚ ਰੋਲ ਕੇ ਅਤੇ ਇਸ ਖੱਡੇ ਦੇ ਵਿੱਚ ਮਹਾਨ ਕੋਸ਼ ਦੀਆਂ ਪੋਥੀਆਂ ਨੂੰ ਸੁੱਟ ਕੇ ਬੇਅਦਬੀ ਕੀਤੀ ਜਾਂਦੀ ਆ। ਮੈਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦਾ, ਸਰਕਾਰ ਦੇ ਕੋਲੋਂ ਮੰਗ ਕਰਦਾ ਕਿ ਜਿਨ੍ਹਾਂ ਅਧਿਕਾਰੀਆਂ ਦੀ ਇਹ ਸੋਚ ਸੀ ਜਾਂ ਜਿਨ੍ਹਾਂ ਅਧਿਕਾਰੀਆਂ ਨੇ ਫੈਸਲਾ ਲਿਆ ਕਿ ਮਹਾਨ ਕੋਸ਼ ਦੀਆਂ ਪੋਥੀਆਂ ਨੂੰ ਇਸ ਤਰੀਕੇ ਦੇ ਨਾਲ ਮਿੱਟੀ ਪੁੱਟ ਕੇ ਖੱਡੇ ਦੇ ਵਿੱਚ ਸੁੱਟ ਕੇ ਖਤਮ ਕੀਤਾ ਜਾਵੇ, ਅਸੀਂ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਚਾਹੁੰਦੇ ਹਾਂ। ਅਸੀਂ ਉਹਨਾਂ ਦੇ ਅਸਤੀਫੇ ਚਾਹੁੰਦੇ ਹਾਂ ਕਿ ਉਹ ਅਧਿਕਾਰੀ, ਜਿਹੜੇ ਅਧਿਕਾਰੀ ਗੁਰਬਾਣੀ ਦੀ ਮਹੱਤਤਾ ਨਹੀਂ ਜਾਣਦੇ, ਉਹਨਾਂ ਨੂੰ ਸਿੱਖ ਸੈਂਟੀਮੈਂਟਲ ਦਾ ਨਹੀਂ ਪਤਾ, ਉਹ ਅਧਿਕਾਰੀ ਆਪਣੇ ਅਹੁਦਿਆਂ ਦੇ ਉੱਤੇ ਰਹਿਣ ਦੇ ਯੋਗ ਨਹੀਂ ਹਨ। ਉਹਨਾਂ ਨੂੰ ਅਹੁਦਿਆਂ ਦੇ ਉੱਤੋਂ ਬਰਖਾਸਤ ਕੀਤਾ ਜਾਵੇ ਅਤੇ ਇਸ ਧਾਰਮਿਕ ਪੋਥੀ ਨੂੰ ਇੱਕ ਵਿਧੀਵਤ ਤਰੀਕੇ ਦੇ ਨਾਲ, ਇੱਕ ਮਰਿਆਦਾ ਦੇ ਤਰੀਕੇ ਦੇ ਨਾਲ, ਗੁਰਬਾਣੀ ਦੇ ਪੱਖ ਤੋਂ ਸੋਚਦਿਆਂ ਹੋਇਆਂ ਇਸ ਨੂੰ ਇੱਕ ਵਿਧੀ ਵਿਧਾਨ ਦੇ ਨਾਲ ਜਿਹੜਾ ਆ ਉਹ ਡਿਸਟਰੋਏ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।